आप देख रहे हो Punjab Aaj news। आज पहुंचे हैं वडाला कलां, नज़दीक साइंस सिटी, जिला कपूरथला, जहां पर बाबा तड़ागियों वाला जी का सालाना जोड़ मेला 3 जुलाई को अखंड पाठों को आरंभ किया जाएगा और 5 जुलाई को भोग पाया जाएगा और मेला बड़ी श्रद्धा भाव से मनाया जाएगा। आओ दिखाते हैं गुरुद्वारे की लाइव तस्वीरें।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ।
हाँ जी सर, आपका नाम?
ਸਰਦਾਰ ਗੁਰਦਿਆਲ ਸਿੰਘ।
एरिया?
ਪਿੰਡ ਵਡਾਲਾ ਕਲਾਂ, ਜ਼ਿਲ੍ਹਾ ਕਪੂਰਥਲਾ, ਨਜ਼ਦੀਕ ਸਾਇੰਸ ਸਿਟੀ।
सर, गुरुद्वारे का नाम और गुरुद्वारे के इतिहास के बारे में।
ਧੰਨ ਧੰਨ ਬਾਬਾ ਤੜਾਗੀਆਂ ਵਾਲਾ। ਇਹ ਮਹਾਂਪੁਰਖਾਂ ਦੀ ਜਗ੍ਹਾ ਆ। ਬਾਬਾ ਜੀ ਇਸ ਸਥਾਨਾਂ ਤੇ ਭਗਤੀ ਕਰਦੇ ਰਹੇ ਆ। ਕਾਫੀ ਪਿਛੋਕੜ ਮਤਲਬ ਇਹਨਾਂ ਦੇ ਬਾਰੇ ਨਹੀਂ ਪਤਾ ਹੈਗਾ, 200-250 ਸਾਲ, 500 ਸਾਲ, ਇਸ ਤਰ੍ਹਾਂ ਬਹੁਤ ਪੁਰਾਣੀ ਜਗ੍ਹਾ ਆ, ਇਤਿਹਾਸਕ ਜਗ੍ਹਾ ਆ। ਇੱਥੇ ਤੜਾਗੀਆਂ ਦਾ ਮੇਲਾ ਲੱਗਦਾ, ਹਾੜ ਦੀ ਮੱਸਿਆ ਦੀ ਦਸਵੀਂ ਦੇ ਦਿਨ ਲੱਗਦਾ ਹੈਗਾ। ਤੇ ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਆ। ਜੋ ਜੋ ਆਪਣੇ ਬੱਚਿਆਂ ਦੇ ਸੁੱਖਣਾ ਸੁੱਖਦੇ ਆ, ਜਿਨ੍ਹਾਂ ਦੇ ਬੱਚਿਆਂ ਲੜਕਾ ਨਹੀਂ ਹੁੰਦਾ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਤੇ ਕੋਈ ਜਗ੍ਹਾ ਤੇ ਆਣ ਕੇ ਸੁੱਖਣਾ ਸੁੱਖ ਲੈ, ਚਾਹੇ ਘਰ ਬੈਠਾ ਵੀ ਆਪਣੀ ਧਿਆਨ ਲਗਾ ਕੇ ਸੁੱਖਣਾ ਸੁੱਖ ਲੈ ਤਾਂ ਉਹਦੀ ਪੂਰੀ ਹੋ ਜਾਂਦੀ ਹੈ। ਬਹੁਤ ਦੁਨੀਆ ਆਉਂਦੀ ਆ, ਲੱਖਾਂ ਦੀ ਤਾਦਾਦ ਦੇ ਵਿੱਚ ਮੇਲੇ ਵਾਲੇ ਦਿਨ ਲੋਕ ਆਉਂਦੇ ਆ। ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਕੋਈ ਬਾਹਰ ਜਾਣ ਵਾਸਤੇ ਵੀ ਸੁੱਖਦਾ, ਕੋਈ ਹੋਰ ਵੀ ਸੁੱਖਦਾ ਆ, ਤੇ ਸਾਰਿਆਂ ਦੇ ਕਾਰਜ ਪੂਰੇ ਹੁੰਦੇ ਆ।
मेला सर कौन सी तारीख को स्टार्ट होता है?
ਮੇਲਾ ਇਹੋ ਹਾੜ ਦੀ ਮੱਸਿਆ ਤੇ ਦਸਵੀਂ ਵਾਲੇ ਦਿਨ ਹੁੰਦਾ ਹੈ।
कितने दिन चलता है मेला?
ਇਹ 4 ਦਿਨ ਚੱਲਦਾ। ਪਹਿਲਾਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਆ, ਉਸ ਤੋਂ ਬਾਅਦ ਫਿਰ ਮੇਲਾ ਹੁੰਦਾ।
मेले के अंदर कौन कौन से प्रबंध करवाए जाते हैं?
ਮੇਲੇ ਅੰਦਰ ਆਪਣੇ ਬਾਬਾ ਜੀ ਦੇ ਲੰਗਰ ਪਾਣੀ ਚੱਲਦੇ ਆ, ਭੰਡਾਰੇ ਚੱਲਦੇ ਆ, ਹੋਰ ਕੀਰਤਨ ਦਾ ਪੰਦਰਵਾੜ ਚੱਲਦਾ ਆ, ਢਾਡੀ ਜਥੇ ਆਉਂਦੇ ਆ, ਰਾਗੀ ਆਉਂਦੇ ਆ, ਹਰ ਤਰ੍ਹਾਂ ਦਾ ਪ੍ਰੋਗਰਾਮ। ਟੂਰਨਾਮੈਂਟ ਵੀ ਕਰਾਇਆ ਜਾਂਦਾ, ਕਬੱਡੀ ਮੈਚ ਹੁੰਦੇ ਆ।
ਬਾਬਾ ਜੀ ਦਾ
ਰੰਧਾਵਾ ਮਤਲਬ ਪਰਿਵਾਰ ਦੇ ਨਾਲ ਇਹਨਾਂ ਦਾ ਸੰਬੰਧ ਹੈਗਾ ਆ, ਉਹ ਰੰਧਾਵਾ ਪਰਿਵਾਰ ਵਿੱਚੋਂ ਹੈਗੇ ਆ ਤੇ ਪਿੰਡ ਵਡਾਲਾ ਕਲਾਂ ਦੇ ਮੋਮਿਆਂ ਦੀ ਪੱਤੀ ਦੇ ਜਠੇਰੇ ਆ, ਉਹ ਸਾਡੇ ਆਪਣੇ ਪਰਿਵਾਰ ਦੇ ਵਿੱਚੋਂ ਹੋਏ ਆ।
जैसे कि बाबा जी, नौजवान पीढ़ी नशे में बर्बाद हो रही है, आने वाली नौजवान पीढ़ी को आप क्या मैसेज देना चाहते हैं?
ਨੌਜਵਾਨ ਪੀੜ੍ਹੀ ਨੂੰ ਇੱਕੋ ਹੀ ਮੈਸੇਜ ਆ ਜੀ, ਇਹ ਜੋ ਕੋਹੜ ਆ ਨਾ, ਉਹ ਨਹੀਂ ਕਰਨਾ ਚਾਹੀਦਾ, ਇਹ ਤੋਂ ਬਚਣਾ ਚਾਹੀਦਾ। ਖੇਡਾਂ ਵੱਲ ਧਿਆਨ ਦਿਓ, ਧਾਰਮਿਕ ਆਪਣੀ ਬਾਣੀ ਪੜ੍ਹੋ ਰੋਜ਼ ਹੋ ਸਕੇ ਤਾਂ ਇੱਕ ਦੋ ਪੰਨੇ ਜ਼ਰੂਰ ਪੜ੍ਹੋ ਬਾਣੀ ਦੇ। ਉਹਦੇ ਉੱਤੇ ਤੁਹਾਨੂੰ ਫਿਰ ਉਹਦੇ ਬਾਰੇ ਪਤਾ ਲੱਗੂਗਾ, ਇਹਨਾਂ ਚੀਜ਼ਾਂ ਤੋਂ ਤੁਹਾਡਾ ਬਚਾਅ ਹੋਊਗਾ, ਛੁਟਕਾਰਾ ਹੋਊਗਾ, ਤੁਸੀਂ ਆਪਣੀ ਜਾਨ ਨੂੰ ਨਾ ਜੋਖਮ ਵਿੱਚ ਪਾਓ, ਬਚਣਾ ਚਾਹੀਦਾ।